ਦੇਖਿਆ, ਉਹਦੇ ਵਿੱਚ ਕੂੜਾ ਹੈ, ਉਹਦੇ ਵਿੱਚ ਸੰਗਤ ਦੇ ਟੁੱਟੇ ਹੋਏ ਛਿੱਤਰ ਨੇ, ਤੇ ਦੇਖ ਕੇ ਹੈਰਾਨ ਹੋ ਗਏ ਤੇ ਨਾਲੇ ਕਹਿੰਦੇ ਵੀ ਸਾਡਾ ਧਰਮ ਭ੍ਰਿਸ਼ਟ ਹੋ ਗਿਆ। ਅਸੀਂ ਜਦੋਂ ਕਿ ਕਈ ਮਹੀਨਿਆਂ ਦੇ ਘੇਰੇ ਦੇ ਵਿੱਚ ਜਿਹੜੇ ਘੋੜੇ ਹਾਥੀ ਮਰ ਚੁੱਕੇ ਸਨ ਭੁੱਖ ਦੇ ਦੁੱਖ ਤੋਂ, ਉਹਨਾਂ ਦਾ ਸਰੀਰ ਜਿਹੜਾ ਪਿੰਜਰ ਬਚੇ ਹੋਏ ਸਨ ਜਾਂ ਜੋ ਵੀ ਹਾਲਾਤ ਬਣੇ ਸਨ, ਉਹ ਸਭ ਕੁਝ ਭਰ ਕੇ ਤੇ ਮਹਾਰਾਜ ਨੇ ਤੋਰ ਦਿੱਤਾ ਸੀ। ਬਾਅਦ ਵਿੱਚ ਹੈਰਾਨ ਹੋਏ। ਮੁੱਕਦੀ ਗੱਲ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਇੱਕ ਵਾਰ ਇਹ ਕੁਝ ਆਪਣੇ ਨਾਲ ਦੇ ਯੋਧਿਆਂ ਨੂੰ ਦਿਖਾਇਆ ਵੀ ਦੇਖੋ, ਇਹ ਕੋਈ ਧਾਰਮਿਕ ਨਹੀਂ, ਇਹ ਕੋਈ ਜ਼ੁਬਾਨ ਦੇ ਪੱਕੇ ਬੰਦੇ ਨਹੀਂ, ਕਦੀ ਵੀ ਹਮਲਾ ਕਰ ਸਕਦੇ। ਇਹ ਦਿਖਾਉਣ ਦੇ ਬਾਵਜੂਦ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਫਿਰ ਮਹਾਰਾਜ ਨੇ ਕਿਹਾ ਵੀ ਜੇ ਰੱਬ ਦੇ ਨਾਂ ਤੇ ਖਾਧੀ ਹੋਈ ਸਹੁੰ ਨੂੰ ਮੈਂ ਨਹੀਂ ਮੰਨਾਂਗਾ ਤੇ ਕਿਹਨੇ ਮੰਨਣਾ ਹੈ? ਇਹਨਾਂ ਆਟੇ ਦੀ ਗਾਂ ਬਣਾ ਕੇ ਤੇ ਰੱਬ ਦੇ ਨਾਂ ਤੇ ਸਹੁੰ ਖਾਧੀ ਆ। ਆਪਦੇ ਧਾਰਮਿਕ ਚਿੰਨ੍ਹ ਗਊ ਮਾਤਾ ਦੀ ਤਾਂ ਸਹੁੰ ਖਾਧੀ ਆ, ਇਹਨਾਂ ਨੇ ਆਪਦੇ ਰੱਬ ਦੀ ਵੀ ਸਹੁੰ ਖਾਧੀ ਆ। ਦੂਜਿਆਂ ਨੇ ਆਪਦੇ ਪਵਿੱਤਰ ਧਾਰਮਿਕ ਗ੍ਰੰਥ ਕੁਰਾਨ ਸ਼ਰੀਫ ਦੀ ਸਹੁੰ ਖਾਧੀ ਆ, ਅੱਲਾਹ ਤਾਲਾ ਦੀ ਸਹੁੰ ਖਾਧੀ ਆ। ਜੇ ਮੈਂ ਨਹੀਂ ਮੰਨਾਂਗਾ ਤੇ ਆਉਣ ਵਾਲਾ ਸਮਾਂ ਕੌਣ ਵਿਸ਼ਵਾਸ ਕਰੇਗਾ ਰੱਬ ਤੇ, ਕੌਣ ਵਿਸ਼ਵਾਸ ਕਰੇਗਾ ਅੱਲਾਹ ਤਾਲਾ ਤੇ? ਤਾਂ ਮਹਾਰਾਜ ਨੇ ਇਸ ਗੱਲ ਨੂੰ ਦਿਖਾਉਣ ਦੇ ਲਈ ਵੀ ਆਉਣ ਵਾਲੇ ਸਮੇਂ ਵਿੱਚ ਵੀ ਉਹਨਾਂ ਨੂੰ ਲਾਹਣਤਾਂ ਪੈਂਦੀਆਂ ਰਹਿਣ, ਮਹਾਰਾਜ ਨੇ ਕਿਲ੍ਹਾ ਛੱਡਿਆ। ਜਦੋਂ ਪਤਾ ਲੱਗਿਆ ਸੂਬਾ ਸਰਹਿੰਦ ਨੂੰ ਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ ਕਿਲ੍ਹਾ ਛੱਡ ਦਿੱਤਾ, ਮਹਾਰਾਜ ਕਿਲ੍ਹੇ ਵਿੱਚ ਹੈ ਨਹੀਂ, ਤੇ ਸੂਬਾ ਸਰਹਿੰਦ ਸੁਣ ਕੇ ਬਹੁਤ ਖੁਸ਼ ਹੁੰਦਾ ਤੇ ਖੁਸ਼ ਹੁੰਦਾ ਹੋਇਆ ਕਹਿੰਦਾ ਵੀ ਮੈਂ ਕਿਲ੍ਹੇ ਦੀਆਂ ਇੱਟਾਂ ਸਿਰ 'ਚ ਮਾਰਨੀਆਂ ਨੇ। ਇਹ ਉਹਦੀ ਸ਼ਬਦਾਵਲੀ ਸੀ। ਖਬਰ ਦੇਣ ਵਾਲੇ ਨੇ ਕਿਹਾ ਜੀ ਕਿਲ੍ਹਾ ਖਾਲੀ ਹੋ ਗਿਆ, ਚਲੋ ਕਿਲ੍ਹੇ ਤੇ ਕਬਜ਼ਾ ਕਰੀਏ ਆਪਾਂ। ਉਹ ਕਹਿੰਦਾ ਵੀ ਕਿਲ੍ਹੇ ਦੀਆਂ ਇੱਟਾਂ ਮੈਂ ਸਿਰ 'ਚ ਮਾਰਨੀਆਂ ਨੇ, ਮੈਨੂੰ ਵਿੱਚ ਬੈਠਾ ਗੁਰੂ ਗੋਬਿੰਦ ਸਿੰਘ ਸੱਚਾ ਪਾਤਸ਼ਾਹ ਅਨੰਦਪੁਰ ਵਾਲਾ ਗੁਰੂ ਚਾਹੀਦਾ।
ਤੇ ਨਾਲ ਬੰਦਿਆਂ ਨੇ ਕਿਹਾ, ਦੁਹਾਈ ਖੁਦਾ ਦੀ, ਸਾਨੂੰ ਖੁਦਾ ਦਾ ਖੌਫ ਖਾਣਾ ਚਾਹੀਦਾ, ਅਸੀਂ ਆਪਦੇ ਧਾਰਮਿਕ ਗ੍ਰੰਥ ਦੀ ਸਹੁੰ ਖਾਧੀ ਆ ਵੀ ਗੁਰੂ ਨੂੰ ਕੁਝ ਕਹਿਣਾ ਨਹੀਂ। ਗੁਰੂ ਦੇ ਨਾਲ ਬੱਚੇ ਵੀ ਨੇ, ਉਹਦੇ ਬਜ਼ੁਰਗ ਮਾਂ ਵੀ ਨੇ, ਹੋਰ ਯੋਧੇ ਨੇ, ਤੇ ਅਸੀਂ ਆਪਦੇ ਧਾਰਮਿਕ ਗ੍ਰੰਥਾਂ ਦੀਆਂ ਸਹੁੰਆਂ ਖਾਧੀਆਂ ਹੋਈਆਂ ਨੇ। ਹਿੰਦੂਆਂ ਨੇ ਆਪਦੇ ਧਰਮ ਦੀ ਸਹੁੰ ਖਾਧੀ ਹੋਈ ਆ, ਸਾਨੂੰ ਨਹੀਂ ਚਾਹੀਦਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਕਿਸੇ ਤਰ੍ਹਾਂ ਨੁਕਸਾਨ ਕਰਨਾ। ਸੂਬਾ ਸਰਹਿੰਦ ਗੱਲ ਸੁਣ ਕੇ ਕਹਿੰਦਾ ਵੀ ਨਹੀਂ, ਮੈਂ ਇਸ ਗੱਲ ਨੂੰ ਪ੍ਰਵਾਨ ਨਹੀਂ ਕਰਦਾ, ਮੈਂ ਇਸ ਗੱਲ ਨੂੰ ਪ੍ਰਵਾਨ ਨਹੀਂ ਕਰਦਾ। ਭਾਵੇਂ ਅਸੀਂ ਧਰਮ ਦੇ ਨਾਂ ਦੀਆਂ ਸਹੁੰਆਂ ਖਾਧੀਆਂ ਨੇ, ਧਾਰਮਿਕ ਗ੍ਰੰਥਾਂ ਦੀਆਂ ਸਹੁੰਆਂ ਖਾਧੀਆਂ ਨੇ, ਮੈਨੂੰ ਹਰ ਹਾਲਤ ਵਿੱਚ ਗੁਰੂ ਗੋਬਿੰਦ ਸਿੰਘ ਚਾਹੀਦਾ ਹੈ। ਮੈਂ ਔਰੰਗਜ਼ੇਬ ਤੋਂ ਇਨਾਮ ਲੈਣਾ ਹੈ, ਮੈਂ ਔਰੰਗਜ਼ੇਬ ਦੀ ਨਿਗਾਹ ਦੇ ਵਿੱਚ ਸਨਮਾਨ ਪ੍ਰਾਪਤ ਕਰਨਾ ਹੈ, ਮੈਨੂੰ ਅਨੰਦਪੁਰ ਵਾਲਾ ਗੁਰੂ ਚਾਹੀਦਾ ਹੈ। ਨਾਲ ਹੀ ਹੁਕਮ ਦੇ ਦਿੱਤਾ ਵੀ ਕੀਰਤਪੁਰ ਜਦੋਂ ਹੀ ਟੱਪਣ ਲੱਗਦੇ ਆ, ਇਹਨਾਂ ਨੂੰ ਬਾਹਲੀ ਦੂਰ ਨਹੀਂ ਜਾਣ ਦੇਣਾ। ਕੀਰਤਪੁਰ ਟੱਪਦਿਆਂ ਸਾਰ ਇਹਨਾਂ ਨੂੰ ਆਪਣੀ ਗ੍ਰਿਫਤ ਦੇ ਵਿੱਚ ਲੈ ਲੈਣਾ ਹੈ, ਆਪਣੇ ਕਬਜ਼ੇ ਵਿੱਚ ਲੈ ਲੈਣਾ ਹੈ। ਜਿਉਂਦਾ ਜਾਂ ਮੁਰਦਾ ਮੈਨੂੰ ਗੁਰੂ ਚਾਹੀਦਾ ਹੈ। ਸੂਬਾ ਸਰਹਿੰਦ ਦੇ ਬੋਲ ਸਨ। ਹੁਣ ਸਾਰੀ ਫੌਜ ਵੱਡੀ ਗਿਣਤੀ ਦੇ ਵਿੱਚ ਇਹਦੇ ਹੁਕਮ ਦੇ ਵਿੱਚ ਆ, ਇਹਦੇ ਅਧੀਨ ਆ। ਨਾ ਚਾਹੁੰਦਿਆਂ ਵੀ ਬੰਦੇ ਕਹਿ ਰਹੇ ਸਨ ਵੀ ਅਸੀਂ ਧਰਮ ਦੇ ਨਾਂ ਤੇ ਸਹੁੰਆਂ ਖਾਧੀਆਂ, ਵੀ ਇਹ ਕੋਈ ਬੰਦਿਆਂ ਵਾਲੇ ਜ਼ੁਬਾਨ ਵਾਲੀ ਗੱਲ ਨਹੀਂ ਹੈ। ਪਰ ਉਹ ਵਾਰ-ਵਾਰ ਸਖਤ ਹੁਕਮ ਦੇ ਰਿਹਾ ਸੀ ਵੀ ਤੁਸੀਂ ਮੇਰਾ ਹੁਕਮ ਮੰਨਦੇ ਹੋ ਕਿ ਨਹੀਂ। ਨਾ ਚਾਹੁੰਦਿਆਂ ਹੋਇਆਂ ਵੀ ਬੰਦੇ ਭੱਜੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੂੰ ਲੱਭਣ ਦੇ ਲਈ। ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਯੋਧਿਆਂ ਸਮੇਤ ਅੱਗੇ ਅੱਗੇ ਜਾ ਰਹੇ ਨੇ ਤੇ ਪਿੱਛੇ ਪਿੱਛੇ ਇੱਕ ਫੌਜ ਦਾ ਦਸਤਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਯੋਧਿਆਂ ਦਾ ਦਸਤਾ ਜਾ ਰਿਹਾ ਹੈ। ਤੇ ਜ਼ਿਕਰ ਆਉਂਦਾ ਹੈ ਕਿ ਰਾਹ ਵਿੱਚ ਉਹ ਥੋੜ੍ਹੇ ਪਿੱਛੇ ਰਹਿ ਗਏ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਅੱਗੇ ਚਲੇ ਗਏ, ਜਿਹਦੇ ਵਿੱਚ ਇੱਕ ਮਾਈ ਭਿੱਖਾਂ ਦਾ ਜ਼ਿਕਰ ਆਉਂਦਾ ਹੈ।
ਇੱਕ ਸਿੱਖ ਬੀਬੀ ਔਰ ਕੁਝ ਯੋਧੇ ਜਦੋਂ ਸਫ਼ਰ ਕਰ ਰਹੇ ਸਨ ਤਾਂ ਰਾਹ ਦੇ ਵਿੱਚ ਮੁਗਲੀਆ ਫੌਜ ਜਿਹੜੀ ਉਹ ਘੇਰ ਲੈਂਦੀ ਆ। ਇੱਕ ਯੋਧਿਆਂ ਦੇ ਹਿੱਸੇ ਨੂੰ, ਜਥੇ ਨੂੰ ਘੇਰ ਲੈਂਦੀ ਆ, ਉੱਥੇ ਲੜਾਈ ਹੁੰਦੀ ਆ ਤੇ ਲੜਾਈ ਦੇ ਵਿੱਚ ਬਹੁਤ ਭਿਆਨਕ, ਕਿਉਂਕਿ ਜਾਣੇ ਵੱਡੀ ਗਿਣਤੀ ਦੇ ਵਿੱਚ ਆ ਜਿਹੜੇ ਲੜਨ ਆਏ ਆ, ਜਿਹੜੇ ਮਾਰਨ ਆਏ ਆ, ਲੱਭਣ ਆਏ ਆ। ਆਟੇ ਵਿੱਚ ਲੂਣ ਦੀ ਤਰ੍ਹਾਂ ਗੁਰੂ ਮਹਾਰਾਜ ਜੀ ਦੇ ਯੋਧੇ ਨੇ। ਬਹੁਤ ਘੱਟ ਗਿਣਤੀ ਆ ਗੁਰੂ ਪਾਤਸ਼ਾਹ ਜੀ ਦੇ ਯੋਧਿਆਂ ਦੀ, ਤੇ ਮੁਗਲੀਆ ਫੌਜ, ਪਹਾੜੀ ਰਾਜੇ, ਰਾਜਪੂਤ ਰਾਜਿਆਂ ਦੀ ਫੌਜ ਜਿੰਨੀ ਕਹਿ ਲਓ ਉਨੀ ਥੋੜ੍ਹੀ, ਬੇਹੱਦ ਵੱਡੀ ਗਿਣਤੀ ਦੇ ਵਿੱਚ ਕੁੱਤਿਆਂ ਵਾਂਗ ਲੱਭਦੇ ਫਿਰ ਰਹੇ ਸਨ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਤੇ ਮਹਾਰਾਜ ਦੇ ਯੋਧਿਆਂ ਨੂੰ ਰਾਹ ਵਿੱਚ ਇੱਕ ਜਥਾ ਮਿਲ ਗਿਆ। ਉਹ ਜਥੇ ਨੂੰ ਘੇਰ ਕੇ ਜਦੋਂ ਲੜਾਈ ਹੋਈ, ਹਮਲਾ ਹੋਇਆ ਤੇ ਉਹਦੇ ਵਿੱਚ ਉਹ ਸਿੱਖ ਜਿਹੜੇ ਨੇ ਉਹ ਸ਼ਹੀਦ ਹੋਏ। ਮਾਈ ਬੀਬੀ ਭਿੱਖਾਂ ਜਿਹੜੀ ਨੌਜਵਾਨ ਉਮਰ ਦੀ, ਉਹ ਵੀ ਉਹਦੇ ਵਿੱਚ ਸ਼ਹੀਦ ਹੋਈ। ਤੇ ਇਸੇ ਯੁੱਧ ਦੇ ਵਿੱਚ ਭਾਈ ਬਚਿੱਤਰ ਸਿੰਘ, ਜਿਨ੍ਹਾਂ ਨੇ ਹਾਥੀ ਦੇ ਸਿਰ ਦੇ ਵਿੱਚ ਨਾਗਣੀ ਖੁਭੋਈ ਸੀ, ਉਹ ਵੀ ਇਸੇ ਲੜਾਈ ਦੇ ਵਿੱਚ ਜ਼ਖਮੀ ਹੋ ਜਾਂਦੇ ਆ। ਉਹ ਵੀ ਇਸੇ ਲੜਾਈ ਦੇ ਵਿੱਚ ਜ਼ਖਮੀ ਹੋ ਜਾਂਦੇ ਆ। ਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਕਿ ਪਿੱਛੇ ਕੁਝ ਯੋਧਿਆਂ ਤੇ ਹਮਲਾ ਹੋ ਗਿਆ, ਮੁਗਲੀਆ ਫੌਜ ਨੇ ਬਹੁਤ ਬੁਰੀ ਤਰ੍ਹਾਂ ਉਹਨਾਂ ਨੂੰ ਮਾਰਿਆ ਤੇ ਹਮਲਾ ਕੀਤਾ। ਕੁਝ ਸ਼ਹੀਦ ਹੋ ਗਏ ਨੇ, ਜ਼ਖਮੀ ਵੀ ਹੋਏ ਨੇ। ਇਹ ਗੱਲ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੂੰ ਪਤਾ ਲੱਗਦੀ ਹੈ ਤੇ ਕਿਹਨੂੰ ਭੇਜਦੇ ਆ? ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਪਦੇ ਲਖਤੇ ਜਿਗਰ ਵੱਡੇ ਸਾਹਿਬਜ਼ਾਦੇ ਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਇਸ ਹਮਲੇ ਵਾਲੀ ਥਾਂ ਤੇ ਭੇਜਦੇ ਆ। ਦੇਖੋ, ਲੜਾਈ ਹੋਈ ਆ, ਹੋ ਸਕਦਾ ਉੱਥੇ ਬੰਦੇ ਹੁਣ ਵੀ ਹੋਣ, ਇਹ ਕੋਈ ਪਤਾ ਨਹੀਂ ਗਾ। ਪਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਆਪਣੇ ਵੱਡੇ ਸੁਪੁੱਤਰ ਨੂੰ ਬਾਬਾ ਅਜੀਤ ਸਿੰਘ ਜੀ ਨੂੰ ਉੱਥੇ ਭੇਜਦੇ ਆ ਵੀ ਤੁਸੀਂ ਕੋਈ ਯੋਧੇ ਲੈ ਕੇ ਉਹ ਜ਼ਖਮੀ ਹੋਏ ਯੋਧਿਆਂ ਨੂੰ ਨਾਲ ਲੈ ਕੇ ਆਓ।
ਵਾਹਿਗੁਰੂ।
ਜਿਹੜੇ ਸ਼ਹੀਦ ਹੋ ਗਏ ਗੱਲ ਵੱਖਰੀ ਆ, ਜਿਹੜੇ ਜ਼ਖਮੀ ਨੇ, ਸੁਣਿਆ ਉਹਨਾਂ ਵਿੱਚ ਜ਼ਖਮੀ ਵੀ ਆ, ਉਹਨਾਂ ਨੂੰ ਤੁਸੀਂ ਲੈ ਕੇ ਆਓ।
ਵਾਹਿਗੁਰੂ।
ਤੇ ਜੇਕਰ ਆਉਂਦਾ ਇੱਕ ਬਾਬਾ ਬਚਿੱਤਰ ਸਿੰਘ ਜੀ ਸਿਰਫ ਜ਼ਖਮੀ ਬਚੇ ਸਨ, ਬਾਕੀ ਸ਼ਹੀਦ ਹੋ ਗਏ ਸਨ। ਜਿੰਨੇ ਚਿਰ ਨੂੰ ਬਾਬਾ ਅਜੀਤ ਸਿੰਘ ਜੀ ਗਏ, ਤੇ ਇਹ ਵੀ ਜ਼ਿਕਰ ਆਉਂਦਾ ਹੈ ਕਿ ਇੰਨਾ ਕੁ ਉਹਨਾਂ ਨੂੰ ਵੱਢਿਆ ਟੁੱਕਿਆ ਗਿਆ ਬਾਬਾ ਬਚਿੱਤਰ ਸਿੰਘ ਜੀ ਨੂੰ ਕਿ ਉਹ ਆਪ ਉੱਠ ਕੇ ਘੋੜੇ ਤੇ ਚੜ੍ਹਨ ਦੇ ਕਾਬਲ ਵੀ ਨਹੀਂ ਸਨ, ਤੇ ਬਾਬਾ ਅਜੀਤ ਸਿੰਘ ਜੀ ਨੇ ਆਪਦੇ ਘੋੜੇ ਤੇ ਬਿਠਾ ਕੇ ਉਹਨਾਂ ਨੂੰ ਲੈ ਕੇ ਆਂਦਾ। ਬਾਬਾ ਬਚਿੱਤਰ ਸਿੰਘ ਜੀ ਨੂੰ ਆਪਣੇ ਘੋੜੇ ਤੇ ਬਿਠਾ ਕੇ ਲੈ ਕੇ ਆਂਦਾ। ਫਿਰ ਜ਼ਿਕਰ ਆਉਂਦਾ ਹੈ ਕਲਗੀਧਰ ਪਾਤਸ਼ਾਹ ਸਫ਼ਰ ਕਰਦੇ ਹੋਏ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਸਫ਼ਰ ਕਰਦੇ ਹੋਏ ਸਰਸਾ ਦੇ ਕਿਨਾਰੇ ਪਹੁੰਚ ਜਾਂਦੇ ਆ, ਤੇ ਜਦੋਂ ਸਰਸਾ ਦੇ ਕਿਨਾਰੇ ਪਹੁੰਚਦੇ ਆ, ਇੱਥੇ ਵੱਡੀ ਗਿਣਤੀ ਦੇ ਵਿੱਚ ਮੁਗਲੀਆ ਫੌਜ ਇਕੱਠੀ ਹੋ ਜਾਂਦੀ ਆ ਹਮਲਾ ਕਰਨ ਦੇ ਲਈ।
ਵਾਹਿਗੁਰੂ।
ਤੇ ਇੱਥੇ ਨਾਮਵਰ ਯੋਧੇ ਇਸ ਆਈ ਹੋਈ ਮੁਗਲੀਆ ਫੌਜ ਨੂੰ, ਜਿਹਨੇ ਧਰਮ ਦੇ ਨਾਂ ਤੇ, ਰੱਬ ਦੇ ਨਾਂ ਤੇ ਖਾਧੀਆਂ ਹੋਈਆਂ ਸੌਹਾਂ ਤੋੜ ਦਿੱਤੀਆਂ,
ਵਾਹਿਗੁਰੂ। ਵਾਹਿਗੁਰੂ। ਸਤਿਨਾਮ।
ਇਹਨੂੰ ਰੋਕਣ ਦੇ ਲਈ ਬਹੁਤ ਜਦੋਜਹਿਦ ਕਰਦੇ ਆ। ਇੱਕ ਫੇਰ ਵੱਡਾ ਤੇ ਤਗੜਾ ਹਮਲਾ ਹੁੰਦਾ ਹੈ ਮੁਗਲੀਆ ਫੌਜ ਦਾ। ਯੋਧੇ ਇੱਕ ਦੂਜੇ ਨੂੰ ਸੁਚੇਤ ਕਰਦੇ ਆ ਵੀ ਧਰਮ ਦੇ ਨਾਂ ਤੇ ਜੋ ਸੌਹਾਂ ਖਾਧੀਆਂ ਗਈਆਂ ਸਨ, ਰੱਬ ਦੇ ਨਾਂ ਤੇ ਜੋ ਸੌਹਾਂ ਖਾਧੀਆਂ ਗਈਆਂ ਸਨ, ਉਹ ਮੁਗਲੀਆ ਫੌਜਾਂ ਨੇ, ਰਾਜਪੂਤ ਰਾਜਿਆਂ ਨੇ ਉਹ ਸੌਹਾਂ ਤੋੜ ਦਿੱਤੀਆਂ ਤੇ ਇੱਕ ਤਗੜਾ ਵੱਡਾ ਹਮਲਾ ਜਿਹੜਾ ਉਹ ਆਪਣੇ ਤੇ ਹੋਇਆ।
ਵਾਹਿਗੁਰੂ।
ਇੱਕ ਦੂਜੇ ਨੂੰ ਸਾਵਧਾਨ ਕਰ ਰਹੇ ਸਨ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਅੱਗੇ ਨੇ, ਬਾਬਾ ਅਜੀਤ ਸਿੰਘ ਜੀ ਕੁਝ ਯੋਧੇ ਪਿੱਛੇ ਨੇ, ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਕੋਲ ਨੇ ਇਸ ਵਕਤ।
ਅਰ ਦਸਵੇਂ ਪਾਤਸ਼ਾਹ ਜੀ ਦੇ ਵੱਡੇ ਫਰਜ਼ੰਦ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਅਰ ਹੋਰ ਨਾਮਵਰ ਯੋਧੇ ਭਾਈ ਉਦੈ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ, ਭਾਈ ਦਇਆ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਪੰਜ ਪਿਆਰੇ, ਹੋਰ ਗੁਰੂ ਕੇ ਯੋਧੇ ਬਾਬਾ ਜੀਵਨ ਸਿੰਘ ਜੀ, ਭਾਈ ਸੰਗਤ ਸਿੰਘ ਜੀ। ਜ਼ਿਕਰ ਆਉਂਦਾ ਹੈ ਕਿ ਬਾਬਾ ਜੀਵਨ ਸਿੰਘ ਜੀ ਦੇ ਭਰਾ ਵੀ ਇਸ ਵਕਤ ਉਹਨਾਂ ਦੇ ਨਾਲ ਨੇ। ਉਹਨਾਂ ਦੇ ਮਾਮਾ ਜੀ ਵੀ ਉਸ ਵਕਤ ਨਾਲ ਸਨ। ਕਰੀਬਨ ਕਰੀਬਨ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਆਪਦੇ ਰਿਸ਼ਤੇਦਾਰ ਉਸ ਵਕਤ ਉਸ ਹਾਲਾਤ ਵਿੱਚ ਮੌਜੂਦ ਸਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੇ। ਧੰਨ ਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਅੰਮ੍ਰਿਤ ਵੇਲਾ ਜਾਣ ਕੇ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਮਹਾਰਾਜ ਤੱਕ ਇਹ ਖਬਰ ਨਹੀਂ ਪਹੁੰਚੀ ਅਜੇ ਵੀ ਮੁਗਲ ਫੌਜ ਹਮਲਾ ਕਰਨ ਦੇ ਲਈ ਇੱਥੇ ਵੀ ਪਹੁੰਚ ਗਈ ਹੈ। ਮਹਾਰਾਜ ਅੰਮ੍ਰਿਤ ਵੇਲਾ ਜਾਣ ਕੇ ਅੰਮ੍ਰਿਤ ਵੇਲੇ ਪ੍ਰਮਾਤਮਾ ਦਾ ਜਾਪ ਸਿਮਰਨ ਜੋ ਨੇਮ ਬਣਿਆ ਹੋਇਆ ਹੈ, ਮਹਾਰਾਜ ਨੇਮ ਪੂਰਾ ਕਰਨ ਦੇ ਲਈ ਰੁਕ ਗਏ ਵੀ ਅੰਮ੍ਰਿਤ ਵੇਲਾ ਹੋ ਗਿਆ, ਰੱਬ ਦੀ ਬਾਣੀ ਪੜ੍ਹਦੇ ਹਾਂ, ਅਕਾਲ ਪੁਰਖ ਪਰਮਾਤਮਾ ਦੇ ਨਾਮ ਸਿਮਰਨ ਦੇ ਨਾਲ ਜੁੜਦੇ ਹਾਂ। ਪਰ ਥੋੜ੍ਹੀ ਦੇਰ ਬਾਅਦ ਖਬਰ ਮਿਲਦੀ ਆ ਕਿ ਮੁਗਲ ਫੌਜ ਇੱਥੇ ਵੀ ਜਿਹੜੀ ਉਹ ਮਗਰ ਆ ਗਈ ਆ ਹਮਲਾ ਕਰਨ ਦੇ ਲਈ। ਫਿਰ ਗੁਰੂ ਸਾਹਿਬ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਤੇ ਹੋਰ ਯੋਧੇ ਮੁਗਲੀਆ ਫੌਜ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਨੇੜੇ ਪਹੁੰਚਣ ਤੋਂ ਰੋਕਣ ਦੇ ਲਈ ਬਹੁਤ ਤਗੜੀ ਇੱਕ ਢਾਲ ਬਣਾਉਂਦੇ ਆ। ਢਾਲ ਮਤਲਬ ਕਿ ਵੱਡੀ ਗਿਣਤੀ ਵਿੱਚ ਬੰਦੇ ਅੱਗੇ ਖੜ੍ਹ ਜਾਂਦੇ ਆ ਰੋਕਣ ਦੇ ਲਈ। ਆਪਣੇ ਆਪ ਨੂੰ ਢਾਲ ਬਣਾ ਕੇ ਸਾਰੇ ਜਾਣੇ ਵੀ ਮਹਾਰਾਜ ਜਿੰਨੀ ਦੇਰ ਤੱਕ ਬਾਣੀ ਪੜ੍ਹ ਰਹੇ ਆ ਉਨੀ ਦੇਰ ਤੱਕ ਮਹਾਰਾਜ ਕੋਲੇ ਇੱਕ ਵੀ ਮੁਗਲ ਜਿਹੜਾ ਉਹ ਆਪਾਂ ਪਹੁੰਚਣ ਨਹੀਂ ਦੇਣਾ। ਮਹਾਰਾਜ ਬਾਣੀ ਪੜ੍ਹਨ, ਆਪਾਂ ਇਸ ਸਮੇਂ ਨੂੰ ਬਹੁਤ ਸੁਚੱਜੇ ਢੰਗ ਦੇ ਨਾਲ ਸਾਂਭ ਕੇ ਰੱਖਣਾ ਹੈ, ਮੁਗਲਾਂ ਨੂੰ ਰੋਕ ਕੇ ਰੱਖਣਾ ਹੈ। ਤੇ ਜ਼ਿਕਰ ਆਉਂਦਾ ਹੈ ਕਿ ਸਰਸਾ ਦੇ ਕਿਨਾਰੇ ਥੋੜ੍ਹੀ ਦੂਰੀ ਤੇ ਗੁਰੂ ਕੇ ਵੱਡੇ ਸਾਹਿਬਜ਼ਾਦੇ ਅਰ ਪਿਆਰੇ ਯੋਧੇ ਮੈਦਾਨੇ ਜੰਗ ਦੇ ਵਿੱਚ ਉਤਰ ਗਏ ਨੇ। ਮੁਗਲੀਆ ਫੌਜ ਨੂੰ ਦੇਖ ਕੇ ਕਿ ਜਿਨ੍ਹਾਂ ਨੇ ਕਸਮਾਂ ਵਾਅਦੇ ਤੋੜ ਕੇ ਹਮਲਾ ਕੀਤਾ, ਉਹਨਾਂ ਨੂੰ ਮੂੰਹ ਦਾ ਮੂੰਹ ਤੋੜ ਜਵਾਬ ਦੇਣ ਲੱਗ ਪਏ ਨੇ। ਤੇ ਜਦੋਂ ਇੱਕ ਭਾਰੀ ਲੜਾਈ ਹੋਈ ਆ, ਇੰਨੇ ਚਿਰ ਨੂੰ ਆਸਾ ਦੀ ਵਾਰ ਰੱਬ ਦੀ ਬਾਣੀ ਦੀ ਪਾਠ ਕੀਰਤਨ ਦੀ ਸਮਾਪਤੀ ਹੋਈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਅਰਦਾਸ ਬੇਨਤੀ ਕਰਦੇ ਆ। ਸਮਾਪਤੀ ਕਰਕੇ ਅਰਦਾਸ ਬੇਨਤੀ ਕਰਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਹੁਕਮ ਕਰਦੇ ਆ ਵੀ ਇਸ ਸਰਸਾ ਨੂੰ ਪਾਰ ਕਰਕੇ ਪਾਰ ਦੇ ਕਿਨਾਰੇ ਪਹੁੰਚਿਆ ਜਾਵੇ। ਤੇ ਨਾਲ ਨਾਲ ਮਹਾਰਾਜ ਸੁਚੇਤ ਕਰਦੇ ਆ ਵੀ ਇਹਦਾ ਵਹਾਅ ਬਹੁਤ ਤੇਜ਼ ਹੋ ਗਿਆ ਹੈ। ਜ਼ਿਕਰ ਆਉਂਦਾ ਹੈ ਕਿ ਬਹੁਤ ਜ਼ਿਆਦਾ ਮੀਂਹ ਪੈਣ ਦੇ ਕਾਰਨ ਉਸ ਵਕਤ, ਉਸ ਸਮੇਂ ਬਹੁਤ ਜ਼ਿਆਦਾ ਪਾਣੀ ਦਾ ਪੱਧਰ ਵੱਧ ਚੁੱਕਾ ਸੀ ਤੇ ਵਹਾਅ ਵੀ ਬਹੁਤ ਤੇਜ਼ ਹੋ ਚੁੱਕਾ ਸੀ। ਮਹਾਰਾਜ ਵਾਰ-ਵਾਰ ਆਪਣੇ ਯੋਧਿਆਂ ਨੂੰ, ਸੰਗਤ ਨੂੰ, ਸਭ ਨੂੰ ਸੁਚੇਤ ਕਰ ਰਹੇ ਸਨ ਵੀ ਬਹੁਤ ਧਿਆਨ ਦੇ ਨਾਲ, ਕਿਤੇ ਇਹ ਵਹਾਅ ਤੁਹਾਨੂੰ ਵਹਾ ਕੇ ਨਾ ਲੈ ਜੇ, ਆਪਣੇ ਆਪ ਨੂੰ ਬਹੁਤ ਸੁਚੇਤ ਹੋ ਕੇ ਇਸ ਸਰਸਾ ਨੂੰ ਪਾਰ ਕਰਨਾ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਬਚਨਾਂ ਨੂੰ, ਹੁਕਮ ਨੂੰ ਧਿਆਨ ਰੱਖਦਿਆਂ ਹੋਇਆਂ ਮਹਾਰਾਜ ਆਪ ਖੜੇ ਨੇ ਔਰ ਵਾਰੀ-ਵਾਰੀ ਸਭ ਨੂੰ ਇਹ ਸਰਸਾ ਪਾਰ ਕਰਨ ਦੇ ਲਈ ਕਹਿ ਰਹੇ ਨੇ। ਆਪ ਮਹਾਰਾਜ ਬਾਅਦ ਵਿੱਚ ਇਸ ਸਰਸਾ ਨੂੰ ਪਾਰ ਕਰਦੇ ਆ। ਤੇ ਬਹੁਤ ਜ਼ਿਆਦਾ ਹਨੇਰਾ ਹੋਣ ਕਾਰਨ, ਬਹੁਤ ਜ਼ਿਆਦਾ ਮੀਂਹ ਕਾਰਨ ਤੇ ਤੇਜ਼ ਵਹਾਅ ਦੇ ਕਾਰਨ ਹੁਣ ਉਸ ਵਕਤ ਕੋਈ ਚਾਨਣ ਕਰਨ ਦਾ ਸਾਧਨ ਹੈ ਨਹੀਂ ਜਿਹਦੇ ਨਾਲ ਪਤਾ ਲੱਗ ਸਕੇ, ਸਹੀ ਢੰਗ ਦੇ ਨਾਲ ਦਿਖ ਸਕੇ। ਹਨੇਰੇ ਦੇ ਕਾਰਨ, ਤੇਜ਼ ਵਹਾਅ ਦੇ ਕਾਰਨ ਇਸੇ ਨਦੀ ਦੇ ਵਿੱਚ, ਇਸੇ ਸਰਸਾ ਦੇ ਵਿੱਚ ਕਈ ਗੁਰੂ ਮਹਾਰਾਜ ਜੀ ਦੇ ਜਾਨ ਤੋਂ ਪਿਆਰੇ ਯੋਧੇ ਰੁੜ ਗਏ, ਕਈ ਘੋੜੇ ਰੁੜ ਗਏ। ਜੇਕਰ ਆਉਂਦਾ ਕਿ ਬਹੁਤ ਤਗੜੇ ਕੀਮਤੀ ਗ੍ਰੰਥ ਇਸੇ ਸਰਸਾ ਦੇ ਵਿੱਚ ਰੁੜ ਗਏ, ਬਹੁਤ ਸਾਰਾ ਖਜ਼ਾਨਾ ਰੁੜ ਗਿਆ ਜੋ ਕਿ ਲੋੜ ਪੈਣ ਤੇ ਮੁਸੀਬਤ ਵਿੱਚ ਕੰਮ ਆਏਗਾ, ਇਸ ਲਈ ਮਹਾਰਾਜ ਨੇ ਨਾਲ ਰੱਖਿਆ ਹੋਇਆ ਸੀ, ਯੋਧਿਆਂ ਦੇ ਕੋਲ ਸੀ।
ਕੀਮਤੀ ਲਿਖਤਾਂ, ਕੀਮਤੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੀਆਂ ਰਚਨਾਵਾਂ ਬਹੁਤ ਸਾਰੀਆਂ ਇਹਦੇ ਵਿੱਚ ਰੁੜ ਗਈਆਂ। ਬਹੁਤ ਪਿਆਰੀਆਂ ਜਾਨਾਂ, ਕੀਮਤੀ ਯੋਧੇ ਇਹਦੇ ਵਿੱਚ ਰੁੜ ਗਏ। ਮੁੱਕਦੀ ਗੱਲ, ਜਦੋਂ ਲੜਦਿਆਂ ਹੋਇਆਂ ਇਸ ਸਰਸਾ ਨੂੰ ਪਾਰ ਕੀਤਾ ਵਾਰੀ-ਵਾਰੀ ਸਾਰਿਆਂ ਨੇ, ਤੇ ਜਿੰਨੇ ਚਿਰ ਨੂੰ ਪਾਰਲੇ ਕਿਨਾਰੇ ਪਹੁੰਚਿਆ ਤੇ ਹਨੇਰੇ ਦੇ ਕਾਰਨ ਜਿਹਦਾ ਜਿੱਧਰ ਨੂੰ ਮੂੰਹ ਹੋਇਆ, ਜਿੱਧਰ ਨੂੰ ਰਾਹ ਮਹਿਸੂਸ ਹੋਇਆ ਤੋਲਿਆ, ਜਿੱਧਰ ਨੂੰ ਰਾਹ ਦਿਸਿਆ ਤੁਰ ਪਏ। ਇਸੇ ਦੌਰਾਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਵੱਡੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਮਿਲ ਗਏ ਨੇ। ਛੋਟੇ ਸਾਹਿਬਜ਼ਾਦੇ ਅਰ ਮਾਤਾ ਗੁਜਰ ਕੌਰ ਜੀ ਨੇ, ਅਰ ਗੁਰੂ ਮਹਾਰਾਜ ਜੀਆਂ ਦੇ ਘਰੋਂ ਜਿਹੜੇ ਨੇ ਧਰਮ ਸੁਪਤਨੀ ਨੇ, ਉਹਨਾਂ ਦੇ ਨਾਲ ਕੁਝ ਸੇਵਾਦਾਰ ਨੇ, ਭਾਈ ਮਨੀ ਸਿੰਘ ਜੀ ਨੇ। ਤੇ ਜਦੋਂ ਦੇਖਿਆ ਲੱਭ ਕੇ ਚਾਰ ਚੁਫੇਰੇ ਨਹੀਂ ਕੋਈ ਆਪਦਾ ਨਜ਼ਰ ਆਉਂਦਾ, ਤੇ ਫਿਰ ਜਿਹੜਾ ਰਾਹ ਦਿਸਿਆ ਉਧਰ ਨੂੰ ਤੁਰ ਪਏ। ਪਹਿਲਾਂ ਸਾਰਿਆਂ ਨੇ ਇੱਕ ਦੂਜੇ ਨੂੰ ਲੱਭਿਆ, ਪਰ ਅੱਤ ਦੀ ਸਰਦੀ ਔਰ ਬਹੁਤ ਜ਼ਿਆਦਾ ਮੀਂਹ ਦਾ ਪੈਣਾ, ਬਹੁਤ ਜ਼ਿਆਦਾ ਠੰਡ ਦਾ ਹੋਣਾ ਔਰ ਬਹੁਤ ਜ਼ਿਆਦਾ ਭਿਆਨਕ ਮੀਂਹ ਹਨੇਰੀ ਦੇ ਕਾਰਨ ਜਿੱਧਰ ਨੂੰ ਰਾਹ ਮਿਲਿਆ, ਜਿੱਧਰ ਨੂੰ ਮੂੰਹ ਹੋਇਆ, ਉਧਰ ਨੂੰ ਤੁਰ ਪਏ। ਹੱਸਦਾ ਵਸਦਾ ਪਰਿਵਾਰ, ਕਦੀ ਲੱਖਾਂ ਲੋਕ ਆ ਕੇ ਜਿਵੇਂ ਜਿਵੇਂ ਸਮਾਂ ਮਿਲਦਾ ਮੱਥਾ ਟੇਕਦੇ, ਨਮਸਕਾਰਾਂ ਕਰਦੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੂੰ, ਤੇ ਆਨੰਦਾਂ ਦੀ ਪੁਰੀ ਦੇ ਵਿੱਚ ਖੇਡਦੇ ਹੋਏ ਸਾਹਿਬਜ਼ਾਦਿਆਂ ਨੂੰ ਦੇਖ ਕੇ ਜਿਹੜੇ ਖੁਸ਼ ਹੁੰਦੇ ਸਨ, ਅੱਜ ਉਹ ਸਤਿਗੁਰ ਦਾ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ, ਵੱਡੇ ਸਾਹਿਬਜ਼ਾਦੇ ਬੂਰ ਮਾਜਰਾ ਇੱਧਰ ਵਾਲੇ ਪਾਸੇ ਨੂੰ ਹੋ ਗਏ ਨੇ, ਚਮਕੌਰ ਦੀ ਗੜ੍ਹੀ ਵਾਲੇ ਪਾਸੇ ਨੂੰ ਤੁਰ ਪਏ ਨੇ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਦੇ ਸਨਮਾਨਯੋਗ ਮਾਤਾ ਜੀ ਤੇ ਸਾਹਿਬਜ਼ਾਦੇ ਜਿਵੇਂ ਜਿਵੇਂ ਰਾਹ ਮਿਲਿਆ ਤੁਰ ਪਏ ਨੇ। ਤੇ ਜ਼ਿਕਰ ਆਉਂਦਾ ਹੈ ਕਿ ਰਾਹ ਦੇ ਵਿੱਚ ਇਸੇ ਦੌਰਾਨ ਕੁੰਮੇ ਮਾਸ਼ਕੀ ਦੇ ਕੋਲ ਰਹੇ ਨੇ। ਇੱਕ ਗਰੀਬ ਬੰਦਾ ਜਿਹੜਾ ਕਿ ਮਲਾਹ ਦਾ ਕੰਮ ਕਰਦਾ ਸੀ, ਬੇੜੀ ਚਲਾਉਂਦਾ ਸੀ, ਆਪਦੀ ਕਿਸ਼ਤੀ ਚਲਾਉਂਦਾ ਸੀ।
ਜਦੋਂ ਮਾਸੂਮ ਬੱਚਿਆਂ ਤੇ ਸਾਹਿਬਜ਼ਾਦਿਆਂ ਨੂੰ ਉਹ ਦੇਖਦਾ ਹੈ ਤੇ ਬੇਨਤੀ ਕਰਦਾ ਹੈ ਵੀ ਮੈਨੂੰ ਲੱਗਦਾ ਹੈ ਤੁਸੀਂ ਕਿਸੇ ਅਮੀਰ ਘਰਾਣੇ ਨਾਲ ਸੰਬੰਧ ਰੱਖਦੇ ਹੋ। ਤੇ ਜਦੋਂ ਮਾਂ ਨੇ, ਮਾਤਾ ਗੁਜਰ ਕੌਰ ਜੀ ਨੇ ਦੱਸਿਆ ਵੀ ਅਨੰਦਪੁਰ ਵਾਲੇ ਸਤਿਗੁਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਮੈਂ ਮਾਂ ਹਾਂ, ਤੇ ਉਸੇ ਵਕਤ ਪੈਰਾਂ ਤੇ ਸਿਰ ਰੱਖ ਕੇ ਮੱਥਾ ਟੇਕਦਾ ਹੈ। ਕਹਿੰਦਾ, ਕਦੀ ਅਸੀਂ ਅਨੰਦਪੁਰ ਸਾਹਿਬ ਜਾਂਦੇ ਸਾਂ ਮੱਥਾ ਟੇਕਣ ਦੇ ਲਈ, ਅੱਜ ਕਿਹੋ ਜਿਹੀ ਦੁੱਖਾਂ ਦੀ ਘੜੀ ਆ। ਸੁਭਾਵਿਕ ਲੋਕਾਂ ਦੇ ਵਿੱਚ ਇਹ ਗੱਲ ਪਤਾ ਲੱਗ ਚੁੱਕੀ ਸੀ, ਅਨੰਦਪੁਰ ਨੂੰ ਘੇਰਾ ਪਿਆ, ਕਈ ਮਹੀਨੇ ਘੇਰਾ ਰਿਹਾ, ਅਨੰਦਪੁਰ ਗੁਰੂ ਸਾਹਿਬ ਨੇ ਛੱਡ ਦਿੱਤਾ, ਮੁਗਲਾਂ ਨੇ ਹਮਲਾ ਕਰਤਾ। ਲੋਕਾਂ ਵਿੱਚ ਇਹ ਗੱਲ ਚਰਚਾ ਦਾ ਵਿਸ਼ਾ ਬਣੀ ਹੋਈ ਸੀ ਤੇ ਸੁਭਾਵਿਕ ਲੋਕਾਂ ਨੂੰ ਇਹ ਗੱਲ ਪਤਾ ਸੀ ਵੀ ਗੁਰੂ ਸਾਹਿਬ ਦੇ ਪਰਿਵਾਰ ਤੇ ਕੀ ਬੀਤ ਰਹੀ ਹੈ। ਦੇਖ ਕੇ ਉਸ ਕੁੰਮੇ ਮਾਸ਼ਕੀ ਨੇ ਮੱਥਾ ਟੇਕ ਕੇ ਬੇਨਤੀ ਕੀਤੀ ਵੀ ਤੁਸੀਂ ਮੇਰੀ ਇਸ ਝੌਂਪੜੀ ਦੇ ਵਿੱਚ, ਮੇਰੀ ਇਸ ਕੁਟੀਆ ਦੇ ਵਿੱਚ ਰਹੋ, ਮੈਂ ਜਿੰਨੀ ਹੋ ਸਕੇ ਸੇਵਾ ਕਰਦਾ। ਹਾਲਾਂਕਿ ਪਤਾ ਹੈ, ਹੁਕਮ ਹੈ ਬਾਦਸ਼ਾਹ ਦਾ, ਜਿਹੜਾ ਗੁਰੂ ਸਾਹਿਬ ਦਾ ਜਾਂ ਗੁਰੂ ਸਾਹਿਬ ਦੇ ਪਰਿਵਾਰ ਦਾ ਕੋਈ ਹਮਦਰਦੀ ਬਣੇਗਾ, ਕੋਈ ਹਮਾਇਤ ਕਰੇਗਾ, ਕੋਈ ਸੇਵਾ ਕਰੇਗਾ, ਖੁੱਲ੍ਹਾ ਸਰਕਾਰ ਵੱਲੋਂ ਹੁਕਮ ਆ ਵੀ ਉਹਨੂੰ ਇਹੋ ਜਿਹੀ ਸਜ਼ਾ ਦਿੱਤੀ ਜਾਊਗੀ ਜਿਹੜੀ ਉਹਨੇ ਸੋਚੀ ਵੀ ਨਾ ਹੋਵੇ। ਬੱਚਿਆਂ ਸਮੇਤ, ਬੱਚਿਆਂ ਤੇ ਵੀ ਲਿਹਾਜ਼ ਨਹੀਂ ਕੀਤਾ ਜਾਊਗਾ। ਇਹੋ ਜਿਹਾ ਹੁਕਮ ਆ ਸਰਕਾਰ ਦਾ ਵੀ ਜਿਹੜਾ ਦਸਵੇਂ ਪਾਤਸ਼ਾਹ ਦਾ, ਮਹਾਰਾਜ ਦੇ ਸਾਹਿਬਜ਼ਾਦਿਆਂ ਦਾ ਜਿਹੜਾ ਹਮਾਇਤੀ ਬਣੂਗਾ, ਉਹਦਾ ਕੋਈ ਸਰਕਾਰ ਵੱਲੋਂ ਲਿਹਾਜ਼ ਨਹੀਂ ਕੀਤਾ ਜਾਊਗਾ। ਪਰ ਇਸ ਦੇ ਬਾਵਜੂਦ ਵੀ ਉਸ ਬੰਦੇ ਨੇ ਆਪਣੀ ਜਾਨ ਤਲੀ ਤੇ ਰੱਖ ਕੇ ਸੇਵਾ ਕਰਨੀ ਚਾਹੀ, ਕੋਈ ਗੱਲ ਨਹੀਂ, ਮੇਰਾ ਜਿਹੜਾ ਬਣੂਗਾ ਦੇਖੀ ਜਾਏਗੀ, ਪਰ ਮੈਂ ਇਹ ਫੁੱਲਾਂ ਜਿਹੇ ਮਾਸੂਮ ਬੱਚਿਆਂ ਨੂੰ, ਬਜ਼ੁਰਗ ਮਾਂ ਨੂੰ ਆਪਣੇ ਕੋਲ ਰੱਖਦਾ ਹਾਂ ਤੇ ਸੇਵਾ ਕਰਦਾ ਹਾਂ। ਦੂਜੇ ਪਾਸੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸਫ਼ਰ ਕਰ ਰਹੇ ਨੇ ਔਰ ਇੱਕ ਪਾਸੇ ਗੁਰੂ ਸਾਹਿਬ ਜੀ ਦੇ ਘਰੋਂ ਮਾਤਾ ਸੁੰਦਰ ਕੌਰ ਜੀ ਉਹ ਸਫ਼ਰ ਕਰ ਰਹੇ ਨੇ। ਖੈਰ, ਤਾਰੀਖ ਦੇ ਮੁਤਾਬਕ ਜੋ ਅੱਜ ਦਾ ਦਿਨ ਹੈ, ਇਤਿਹਾਸਕ ਉਹ ਦਿਨ ਹੈ ਜਿਸ ਦਿਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਪਰਿਵਾਰ, ਹੱਸਦਾ ਵਸਦਾ ਪਰਿਵਾਰ, ਇਨਸਾਨੀਅਤ ਦੇ ਲਈ, ਲੋਕਾਂ ਦੇ ਭਲੇ ਦੇ ਲਈ ਮਹਾਰਾਜ ਨੇ ਉਹ ਦੁੱਖ ਆਪਣੇ ਤੇ ਸਹੇ। ਇਹ ਨਹੀਂ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕੋਲੇ ਕੋਈ ਰਾਹ ਨਹੀਂ ਸੀ ਇਹਨਾਂ ਦੁੱਖਾਂ ਤੋਂ ਬਚਣ ਦੇ ਲਈ।
ਮਹਾਰਾਜ ਨੂੰ ਸਰਕਾਰ ਵੱਲੋਂ ਬਹੁਤ ਆਫਰਾਂ ਦਿੱਤੀਆਂ ਗਈਆਂ, ਮਹਾਰਾਜ ਤੁਸੀਂ ਸਾਡੇ ਨਾਲ ਆ ਜਾਓ, ਸਾਡੀ ਗੱਲ ਮੰਨ ਲਓ, ਅਸੀਂ ਤੁਹਾਨੂੰ ਖੁਦ ਮੱਥਾ ਟੇਕਾਂਗੇ, ਨਿਤਾਣੇ ਲਤਾੜੇ ਲੋਕਾਂ ਦੇ ਨਾਲ ਤੁਸੀਂ ਨਾ ਖੜੋ, ਤੁਸੀਂ ਲੋਕਾਂ ਦੀ ਢਾਲ ਬਣ ਕੇ ਖੜਦੇ ਹੋ। ਮਹਾਰਾਜ ਤੁਸੀਂ ਆਪ ਸੁੱਖ ਮਾਣੋ, ਤੁਸੀਂ ਲੋਕਾਂ ਦੇ ਨਾਲ ਨਾ ਖੜੋ। ਕਿਉਂਕਿ ਉਸ ਵਕਤ ਦੇ ਹਾਲਾਤ ਜਿਹੜੇ ਸਨ, ਪਸ਼ੂਆਂ ਵਾਂਗ ਲੋਕਾਂ ਨਾਲ ਜਿਹੜਾ ਰਾਜਾ ਹੁੰਦਾ ਸੀ ਜਾਂ ਉਹਦੀ ਮੰਤਰੀ ਸੰਤਰੀ ਹੁੰਦੇ ਸੀ, ਪਸ਼ੂਆਂ ਵਾਂਗ ਵਿਹਾਰ ਕਰਦੇ ਤੇ ਉਹਨਾਂ ਦੇ ਵਿਹਾਰ ਤੋਂ ਤੰਗ ਲੋਕ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕੋਲੇ ਆਉਂਦੇ। ਬਹੁਤ ਮਾੜੇ ਹਾਲਾਤ ਸਨ ਆਮ ਜਨਤਾ ਦੇ, ਆਮ ਲੋਕਾਂ ਦੇ। ਕੋਈ ਕਾਨੂੰਨ ਨਹੀਂ ਸੀ, ਕਿਸੇ ਦੀ ਕੋਈ ਅਪੀਲ ਦਲੀਲ ਨਹੀਂ ਸੀ ਸੁਣੀ ਜਾਂਦੀ। ਆਮ ਲੋਕਾਂ ਦੀ ਜ਼ਿੰਦਗੀ ਕੋਈ ਬਹੁਤ ਹੀ ਵਧੀਆ ਨਹੀਂ ਸੀ। ਉਹ ਮਹਾਰਾਜ ਕੋਲੇ ਆਉਣ ਲੱਗੇ। ਗੁਰੂ ਸਾਹਿਬ ਨੇ ਉਹਨਾਂ ਨੂੰ ਇੱਕ ਵਧੀਆ ਜ਼ਿੰਦਗੀ ਬਖਸ਼ੀ, ਜਿਹਦੇ ਤੋਂ ਸਰਕਾਰ ਤੰਗ ਆ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੇਕਰ ਲੋਕਾਂ ਨੂੰ ਇੰਜ ਗਿਆਨ ਦੇ ਕੇ ਉਹਨਾਂ ਨੂੰ ਵਧੀਆ ਜ਼ਿੰਦਗੀ ਜਿਉਣ ਦਾ ਤਰੀਕਾ ਦੱਸਦੇ ਰਹੇ ਤੇ ਇੱਕ ਦਿਨ ਸਾਡੇ ਤੇ ਇਹ ਗੱਲਾਂ ਹਾਵੀ ਹੋਣਗੀਆਂ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੂੰ ਕਹਿੰਦੇ ਸੀ ਵੀ ਲੋਕਾਂ ਨੂੰ ਅਸੀਂ ਆਪਣੇ ਪੈਰਾਂ ਥੱਲੇ ਰੱਖਣਾ ਚਾਹੁੰਦੇ ਹਾਂ, ਜਿਵੇਂ ਮੁੱਢ ਕਦੀਮਾਂ ਤੋਂ ਚੱਲਦੇ ਆ ਰਹੇ ਆ। ਆਪਣੇ ਆਪ ਨੂੰ ਰਾਜਪੂਤ ਰਾਜੇ ਕਹਿਣ ਵਾਲੇ ਵੀ ਉਸ ਵਕਤ ਮੁਗਲਾਂ ਦਾ ਪਾਣੀ ਭਰਦੇ ਸਨ, ਆਪਣੀਆਂ ਬੇਟੀਆਂ ਦੇ ਰਿਸ਼ਤੇ ਦੇ ਕੇ ਤੇ ਆਪਣਾ ਰਾਜ ਭਾਗ ਬਚਾਉਂਦੇ ਸਨ। ਸਿਰਫ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਜਿਹੜੇ ਕਹਿੰਦੇ ਵੀ ਜੋ ਜ਼ੁਲਮ ਆ ਉਹਨੂੰ ਬੰਦ ਕਰ ਦਿੱਤਾ ਜਾਏ, ਇੱਕ ਸਾਫ਼ ਸੁਥਰਾ ਰਾਜ ਭਾਗ ਤੁਸੀਂ ਕਰੋ, ਮੈਂ ਉਸ ਰਾਜ ਦੇ ਖਿਲਾਫ ਨਹੀਂ ਹਾਂ, ਪਰ ਲੋਕਾਂ ਦਾ ਨੁਕਸਾਨ ਕਰਨਾ, ਖਾਮਖਾ ਪਸ਼ੂਆਂ ਵਾਂਗ ਲੋਕਾਂ ਨਾਲ ਵਿਹਾਰ ਕਰਨਾ ਇਹ ਠੀਕ ਨਹੀਂ। ਮਹਾਰਾਜ ਕੋਲੇ ਬਹੁਤ ਸਾਰੇ ਰਾਹ ਸਨ, ਪਰ ਮਹਾਰਾਜ ਨੇ ਉਹ ਰਾਹ ਚੁਣਿਆ ਜਿਹਦੇ ਨਾਲ ਲੋਕ ਹਮੇਸ਼ਾ ਲਈ ਇਸ ਤਾਨਾਸ਼ਾਹੀ ਰਾਜ ਤੋਂ ਮੁਕਤ ਹੋ ਜਾਣ ਤੇ ਇੱਕ ਵਧੀਆ ਜ਼ਿੰਦਗੀ ਜਿਉ ਸਕਣ। ਜੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਆਪਣੀ ਸਹੂਲਤ ਨੂੰ ਮੁੱਖ ਰੱਖਦਿਆਂ ਹੋਇਆਂ ਮੁਗਲਾਂ ਦੇ ਨਾਲ ਰਲ ਜਾਂਦੇ ਤੇ ਅੱਜ ਸਾਰੀ ਕੌਮ ਜਿਹੜੀ ਜਿਵੇਂ ਆਸੇ-ਪਾਸੇ ਸਾਡੇ ਇਸਲਾਮਿਕ ਦੇਸ਼ ਨੇ, ਇਹ ਵੀ ਇੱਕ ਇਸਲਾਮਿਕ ਦੇਸ਼ ਹੋਣਾ ਸੀ। ਕਿਸੇ ਕਵੀ ਨੇ ਬਹੁਤ ਸੋਹਣਾ ਲਿਖਿਆ, ਕਹਿੰਦਾ ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਲੇਕਿਨ ਜੇਕਰ ਗੁਰੂ ਗੋਬਿੰਦ ਸਿੰਘ ਨਾ ਹੋਤੇ ਤਾਂ ਸੁੰਨਤ ਹੋਤੀ ਸਭ ਕੀ। ਸਾਰੇ ਮੁਸਲਮਾਨ ਹੋਣੇ ਸੀ ਜੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਆਪਣੇ ਲੋਕਾਂ ਦੇ ਲਈ ਨਾ ਕੱਢਦੇ।
700 ਸਾਲ ਕਿਸੇ ਨੇ ਵੀ ਹਿੰਮਤ ਨਹੀਂ ਕੀਤੀ ਕਿ ਮੁਗਲ ਰਾਜ ਨੂੰ ਖਤਮ ਕੀਤਾ ਜਾਵੇ। ਇੱਕ ਗੁਰੂ ਗੋਬਿੰਦ ਸਿੰਘ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਗੁਰੂ ਸਾਹਿਬਾਨ ਨੇ ਅਜਿਹਾ ਉਦਮ ਕੀਤਾ। ਸੋ ਖੈਰ, ਲੋਕਾਂ ਦੇ ਭਲੇ ਲਈ ਆਪਣੇ ਸੁੱਖ ਸਾਧਨ ਛੱਡ ਕੇ, ਹੱਸਦਾ ਵਸਦਾ ਅਨੰਦਪੁਰ ਛੱਡ ਕੇ, ਤਵਾਰੀਖ ਦੇ ਮੁਤਾਬਕ ਅੱਜ ਉਹ ਬਹੁਤ ਭਿਆਨਕ ਤੇ ਦੁਖਦਾਈ ਸਮਾਂ ਘਟਨਾ ਹੈ ਇਤਿਹਾਸ ਦੇ ਵਿੱਚ ਘਟੀ ਕਿ ਅਨੰਦਪੁਰ ਸਾਹਿਬ ਤੋਂ ਬਾਅਦ ਸਰਸਾ ਦੇ ਕਿਨਾਰੇ ਗੁਰੂ ਸਾਹਿਬ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਆਉਣ ਵਾਲੇ ਕੱਲ੍ਹ ਦਾ ਇਤਿਹਾਸ ਜਿਵੇਂ ਮਹਾਰਾਜ ਸਮਾਂ ਬਖਸ਼ਣਗੇ ਵਿਚਾਰਾਂਗੇ, ਸੁਣਾਂਗੇ ਜੀ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਤੇਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।